ਤੁਹਾਨੂੰ ਨਾ ਕਿਸੇ ਕੋਲ ਆ ਜੀ ਸੰਤਸਮਾਇਨ ਤੇ ਗੱਲ ਕਰੋ ਤੁਸੀਂ ਪਲੀਜ਼ ਕਰੋ ਨਾਲ ਇਹ ਬੰਦੀ ਮੇਰੇ ਕੋਲ ਤੁਸੀਂ ਆਇਆ ਠੀਕ ਹੈ ਐ ਬਈ ਪ੍ਰਬੰਧਿਤ ਮੇਰੇ ਕੋਲ ਆਇਆ ਤੁਸੀਂ ਆ ਫੋਨ ਕੀਤਾ ਮੈਂ ਨਹੀਂ ਕੋਈ ਸੁਧਰੇ ਨੂੰ ਸੱਦਿਆ ਹਾਂ ਤੁਸੀਂ ਮੈਨੂੰ ਕਿਹਾ ਮਾਫੀ ਮੰਗਣੀ ਮੈਂ ਕਿਹਾ ਮੈਂ ਵਾਪਸੀ ਦਾ ਕੋਈ ਨਹੀਂ ਮਾਦਾ ਕੋ ਬੋ ਬਾਈ ਜੀ ਤੁਸੀਂ ਮਾਫੀ ਮੰਗੀ ਉਹ ਤੋਂ ਬਾਅਦ ਕੀ ਕਹਿੰਦੇ ਸੀ ਪ੍ਰਾਸੀ ਦਾ ਤੁਹਾਨੂੰ ਲਗੇ ਮੈਂ ਵੈਸੇ ਹੱਸ ਕੇ ਕਿ ਮੈਂ ਪ੍ਰਾਚੀਤ ਮਰ ਜੋ ਤੁਹਾਡੇ ਕੋ ਗਲਤੀ ਤੋਂ সামনে ਦੇਖ ਨਹੀਂ ਪ੍ਰਾਚੀਤ ਤਬ ਤੱਕ ਉਹ ਕਿਣ ਕੇ ਸਾਧਨ ਮੰਦਿਰ ਚ ਆਸਪਾਈ ਕਰਾਂਗੇ ਮੈਂ ਤਾਂ ਸਾਧਨ ਜਿਆਦਾ ਹੁੰਦੇ ਆਜੂ ਮੈਂ ਰੋਜ ਅੱਜ ਵੀ ਉਸ ਦੀ ਤਬੀਅਤ ਖਰਾਬ ਕਰਕੇ ਮੰਦਿਰ ਜਾਣੇ ਲਈ ਲਾਈਕ ਮੈਂ ਤਾਂ ਠੀਕ ਆ ਯਾਰ ਵੀ ਇਨੀ ਆਣਾ ਖਾਂਦਾ ਕਿ ਉਹ ਨੂੰ ਜੇਰਪੁਰ ਤੋਂ ਹੈ ਜੇਰਪੁਰ ਖੜਨ ਨਾਲ ਲਾਣੀ ਹੈ ਪਰ ਡੇਢ ਤੋਂ ਘੰਟੇ ਲੱਗ ਜਾਂਦੇ ਆ ਟ੍ਰੈਫਿਕ ਹੁੰਦਾ ਹੈ ਕਹਿੰਦੇ ਨਹੀਂ ਆਉਂਗੇ ਆ ਵੀਰੇ ਦੋ ਦਿਨ ਦੋ ਚਾਰ ਦੋ ਕਿੰਨੇ ਹੋਵੇ ਸਵਾਈ ਕਰ ਰਹੀ ਆ ਮੱਖਾ ਡਿਗਰੇ ਸਭ ਕੁਝ ਇਹ ਵੀ ਉਸ ਤੋਂ ਬਾਅਦ ਜੇਰਨ ਜੀਲ ਕਰਨਾ ਹਰ ਤੀਏ ਦਿਨ ਕੋਈ ਨਾ ਕੋਈ ਪ੍ਰੈਸ ਕਾਨਫਰੰਸ ਕੋਈ ਕਿਤੇ ਕੰਪਲੀਟ ਕਦੇ ਕੁਛ ਇਹਨਾਂ ਦਾ ਕਸੂਰ ਇਹੀ ਆ ਕਿ ਇਹਨਾਂ ਦੇ ਕੋਲ ਚਾਰ ਛਿੱਲੇ ਨੇ ਅਜ ਤੋਂ ਆ ਕੁੜੀ ਨੂੰ ਮੈਂ ਮੰਨਿਆ ਭੈਣ ਜਿਹੜਾ ਇਹਨੂੰ ਕੋਈ ਪਰੇਸ਼ਾਨ ਕਰੇਗਾ ਥ्रेट ਕਰੇਗਾ ਅੱਗੇ ਅਸੀਂ ਖੜੇ ਆ ਜੇ ਕੋਈ ਥਾਣੇ ਵਾਲੇ ਨੇ ਜੇ ਪੁਲਿਸ ਨੂੰ ਕੋਈ ਬੰਦੇ ਪ੍ਰੈਸ਼ਰ ਬਾਰੇ ਜੇ ਅਸੀਂ ਘਰਾਵ ਕਰਾਂਗੇ ਥਾਣੇ ਦਾ ਜੇ ਪਰਚਾ ਦਰਜ ਹੋਇਆ ਜੇ ਪੁਲਿਸ ਨੇ ਇਹਨਾਂ ਤੇ ਗ੍ਰਿਫਤ ਜੇ ਕਾਰਵਾਈ ਕਰਨੀ ਆ ਨਾ ਜਿੰਨੀਆਂ ਫਿਲਮਾਂ ਬਣਦੀਆਂ ਨੇ ਦੇਖੋ ਮੈਂ ਫੇਰ ਗਰਮ ਇਸੀ ਦਾ ਸਮਰਥਕ ਨਹੀਂ ਆ ਇਸੀ ਦਾ ਕੋ ਸਮਰਥਕ ਨਹੀਂ ਆ ਵੀ ਇਹ ਚੀਜ਼ਾਂ ਹੋਣੀ ਜੈਦੀਆਂ ਚਲੋ ਜੇ ਨਾ ਤਾਂ ਗਲਤੀ ਹੋ ਗਈ ਬੱਚਿਆਂ ਨੇ ਕੀਤਾ ਉਹ ਪ੍ਰੂਫ ਵੀ ਕਰਕੇ ਦੱਸਦਾ ਕਿ ਅਸੀਂ ਬੱਚਿਆਂ ਨੇ ਕੀਤਾ ਬੱਚਿਆਂ ਲੱਗਦੀ ਵੀ ਬੱਚੇ ਤਾਂ ਅਗਲੇ ਨੇ ਕੈਮਰੇ ਦੇ ਦਫਾਤੇ ਵੀ ਆਹ ਦੇਖੋ ਬੱਚੇ ਆ ਚੀਜ਼ਾਂ ਜੇ ਨਾ ਤਾਂ ਗਲਤੀ ਹੋ ਗਈ ਇਹਨਾਂ ਨੇ ਮਾਫੀ ਮੰਗ ਲਈ ਉਹ ਵੀ ਮਾਂ ਕਾਲੀ ਤੋਂ ਪਾ ਸਾਰੇ ਮਾਂ ਕਾਲੀ ਤੋਂ ਉੱਪਰ ਫੇਰ ਵੀ ਆਪਾਂ ਇਹਨਾਂ ਨੂੰ ਪ੍ਰਸ਼ਾਨ ਮੀਨਾ ਮਧੁਰਿੰਦਰ ਅੱਜ ਹਲਾ ਦੇਖੋ ਕੁੜੀ ਨੂੰ ਕੁਝ ਹੋ ਗਿਆ ਮੈਂ ਪਰਸੋਂ ਵੀ ਗੱਲ ਗਈ ਸੀ ਮੇਰੇ ਕੋ ਜੇ ਤੁਹਾਨੂੰ ਕੋਸ਼ੂ ਹੋ ਗਿਆ ਕੋਈ ਪਰਿਵਾਰ ਨੂੰ ਕੋਈ ਨੁਕਸਾਨ ਹੋ ਗਿਆ ਤਾਂ ਆਪਾਂ ਕੋਈ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਇਗਾ ਜਿਹੜੇ ਕਰ ਰਹੇ ਚਾਰੇ ਚਾਰੇ ਤੇ ਵੀ ਮੇਰੇ ਭਰਾ ਨੇ ਤੇ ਵੀ ਕੋਈ ਸਰਦ ਸਮਾਜ ਤੋਂ ਕੋਈ ਗੁਰੂ ਜੀ ਆ ਸਾਰੇ ਬਡੇ ਗੁਪਤੀਮਾਨ ਨੇ ਸਮਝਦਾਰ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਫੇਰ ਇਹਨਾਂ ਵੱਲੋਂ ਕੁੜੀ ਵੱਲੋਂ ਮੈਂ ਮਾਫੀ ਮੰਗਦਾ ਕਿ ਜੇ ਤੁਹਾਨੂੰ ਤੁਹਾਡਾ ਮਨ ਸੈਟੀਸਫਾਈ ਨਹੀਂ ਮੈਂ ਮਾਫੀ ਤੁਹਾਡੇ ਅੱਗੇ ਮੰਗ ਰਿਹਾ ਨਾ ਪਰ ਇਹਨਾਂ ਨੂੰ ਬਾਤ ਜ਼ਿਆਦਾ ਜਲੀਲ ਨਾ ਕਰੋ ਯਾਰ ਇਹਨਾਂ ਜਲੀਲ ਕਰਨ ਦੀ ਵੀ ਇੱਕ ਹੱਦ ਦੀ ਸੀਮਾ ਹੁੰਦੀ ਆ ਭਾ ਇਨਸਾਨ ਆ ਇਨਸਾਨੀਅਤ ਰਹੀ ਗਈ ਸਾਡੇ ਇਹਨਾਂ ਦੇ ਪਰਚਾ ਦੇ ਨਾਲ ਬੜਾ ਜ਼ਰੂਰੀ ਤੁਹਾਨੂੰ ਸਭ ਨੂੰ ਲੱਗ ਇਹ ਸਭ ਤੋਂ ਵੱਡਾ ਪੰਜਾਬ ਦਾ ਇਸ ਵਿੱਚ ਸਭ ਤੋਂ ਵੱਡਾ ਮੁੱਦਾ ਇਹੀ ਆ ਇਸ ਤੋਂ ਪਹਿਲਾਂ ਜਿਹੜੀਆਂ ਫਿਲਮਾਂ ਦੇ ਵਿੱਚ ਕੋ ਮਾਤਾ ਕਾਲੀ ਹਨੂਮਾਨ ਜੀ ਸ਼ੇਰਾਵਲੀ ਮਾਤਾ ਦਾ ਸਭ ਨੂੰ ਤੁਹਾਨੂੰ ਉਹਨਾਂ ਦੇ ਡਾਇਰੈਕਟਰਾਂ ਦੇ ਐਕਟਰਾਂ ਦੇ ਕਿੰਨੀ ਕੁ ਬੱਚੀ ਕਰਾਉਂਦੇ ਕਿੰਨੀਆਂ ਕੁ ਕਾਰਵਾਈਆਂ ਕਰਾਉਂਦੀਆਂ ਮੈਂ ਤਾਂ ਮਗਰ ਹੀ ਪੈਜਾਂ ਅੱਜ ਸੋਹਬਾ ਨੂੰ ਅਸੀਂ ਸਾਡੀ ਸ਼ਿਕਾਇਤ ਹੈ ਇਹਦਾ ਡੈਪੂਟੇਸ਼ਨ ਪੰਜਾਬ ਭਰ ਦੇ ਵਿੱਚ ਜਿਹੜਾ ਹੈਗਾ ਅਲੱਗ-ਅਲੱਗ ਜਗ੍ਹਾ ਤੁਸੀਂ ਅਨਮੰਗ ਪੱਤਰ ਵੀ ਜੰਮਾਓ ਸੀਐਮ ਸਾਹਿਬ ਦੇ ਨਾਮ ਦੇ ਐਸਐਸਪੀਾਂ ਨੂੰ ਪੀੜਾ ਇਦਾਂ ਦੀ ਕੋਈ ਚੀਜ਼ ਨਹੀਂ ਕੋਈ ਕਿਸੇ ਨੂੰ ਬਸ਼ੇਰੂਪ ਤੇ ਬਲੈਕਮੈਲ ਨਾ ਕੀਤਾ ਜਾਵੇ ਜੀ ਇੱਥੇ ਪਹੁੰਚੇ ਹਾਂ ਇਸ ਨਤੀਜੇ ਤੇ ਪਹੁੰਚੇ ਤਾਂ ਸਿਰਫ ਇੱਕ ਹਾਲ ਪੁੱਛਣਾ ਆ ਇਹਦਾ ਰਮਾਨ ਜੀ ਨੇ ਦੱਸਿਆ ਕਿ ਪਰੇਸ਼ਾਨ ਆ ਇਹਨਾਂ ਦੇ ਘਰੇ ਵੀ ਨੂੰ ਕਿਸੇ ਦਾ ਫੋਨ ਆਇਆ ਸੀ ਕਹਿੰਦੇ ਕਰਜ ਕੋਈ ਰੁਪੀ ਨਹੀਂ ਖਾਰਿਆ ਵੀ ਆਹ ਚਲੋ ਹੁੰਦੀ ਹੈ ਪਰੇਸ਼ਾਨੀ ਜੀ ਇਦਾਂ ਹਰ 15 ਮਿੰਟ ਬਾਅਦ ਜਿਹਨਾਂ ਦੀਆਂ ਚੰਗੀਆਂ ਵੀਡੀਓ ਆਉਂਦੀਆਂ ਹੋਣਾਂ ਉਹਨਾਂ ਦੇ ਖਿਲਾਫ ਗਾਲ੍ਹਾਂ ਕੱਢੇ ਲੋਕ ਮੈਂ ਇੱਕ ਬਾਤ ਕਹਿਣਾ ਚਾਹੁੰਦਾ ਵੇਖੋ ਸਪਸਥ ਕਰੀਏ ਵਸਤੂ ਦਾ ਇਸ ਦੀ ਸਰਟੀਫਿਕੇਟ ਇਨਸ਼ਾਅੱਲਾ ਬਰੇ ਬੱਚੀ ਨਹੀਂ ਹੁੰਦੀ ਉਸਨੇ ਕਾਲਮ ਹੋਇਆ ਜਿਹੜਾ ਮੁਸਲਮਾਨੋਂ ਸੇ ਦਾ ਡੀਪੋਂ ਵਧਾਈ ਯਾਰ ਕੀ Hindu Muslim ਅਧਿਕਾਈ ਯਾਰ ਕੱਢ ਕੇ ਆ ਦੇ ਕੋਈ Hindu Muslim ਕੋਲ ਆ ਸਰਟੀਫਿਕੇਟ ਕਰਾ ਦੇ ਕਿ ਆ ਆਹ ਕਹਿੰਦੇ 15 ਮਿੰਟ ਦੇ 2 ਦਿਨਾਂ ਹੀ ਤਿਆਰ ਹੋ ਗਿਆ ਮਤਲਬ ਯਾਰ ਇੱਕ ਬੰਦੇ ਨੂੰ ਜਿਲੀ ਚੱਲ ਜੇ ਮੁਸਲਮਾਨ ਵੀ ਹੁੰਦਾ ਇਹਨੂੰ ਕੋ ਫਾਂਸੀ ਲਾ ਦੋਗੇ ਨਹੀਂ ਅੱਛਾ ਫਿਰ ਗੱਲ ਨਾ ਕਰ ਰੇਆ ਇਹਨੇ ਵਿਆਹ ਕਰਾਇਆ ਯਾਰ ਦੋ ਜਦੋਂ ਵਿਆਹ ਕਰਾਇਆ ਜੀ ਤੁਸੀਂ ਉਦੋਂ ਰੋਲਾ ਪਾ ਲੰਦੇ ਬਾਕੀ ਜਿੰਨਾ ਕਾਜ ਕਿ ਕਿੰਨੇ ਬਾਲੀਵੁੱਡ ਦੇ ਹਾਲੀਵੁੱਡ ਦੇ ਕਿੰਨੇ ਐਕਟਰ ਕਿੰਨੇ ਰਾਜੇ ਮਹਾਰਾਜੇ ਸਾਡੇ ਸੀਐਮ ਰਹੇ ਦੋ ਦੋ ਵਿਆਹ ਕਰਾਏ ਜਿਨ੍ਹਾਂ ਨੇ ਜਿਨ੍ਹਾਂ ਨੇ ਮਹਿਲਾ ਤੇ ਸ਼ਰਮ ਪਾਕਿਸਤਾਨ ਦੇ ਲੋਕ ਰਹਿੰਦੇ ਉਹਨਾਂ ਪਾਸੇ ਤੋਂ ਸਾਨੂੰ ਕੋਈ ਦਿੱਕਤ ਨਹੀਂ ਹੋਈ ਉਹਨਾਂ ਪਾਸੇ ਤੋਂ ਸਾਡੇ ਕੋਲ ਕੋਈ ਅਗਰ ਜੁੱਤੀ ਫੇਰਨੀ ਸੀ ਬੋਲਦੇ ਤਾਂ ਜੇ ਉਹ ਨਹੀਂ ਕਰਾ ਬੋਲੂਗਾ ਤਾਂ ਜੁੱਤੀ ਫੇਰੂਗੇ ਤੇ ਯਾਰ ਇਹਨਾਂ ਦੇ ਇਹਨਾਂ ਨੇ ਜ਼ੀਰਾ ਵੀ ਦੁਰਬਰ ਕੀਤਾ ਹੋਇਆ ਜਦ ਇੱਥੇ ਹੀ ਵਾਈਫਾਂ ਨੂੰ ਕੋਈ ਪ੍ਰੋਬਲਮ ਨਹੀਂ ਮੈਂ ਮੈਂ ਫੇਰਗਾ ਨਾ ਮੈਂ ਦੋ ਵਿਆਹ ਜਾਂ ਤਿੰਨ ਵਿਆਹ ਦੀ ਕੋਈ ਹੋ ਮੈਂ ਤੇ ਨਹੀਂ ਕਰਦਾ ਫਰਦੀ ਅਗਲੇ ਕੁਛੇ ਨਾ ਰਹਿ ਰਹੇ ਆਪਾਂ ਕੋਈ ਰਾਈਟ ਆ ਵੀਰ ਹੋਰ ਫਾਈਲ ਨੂੰ ਭੇਟ ਦੇਣਾ ਬਿਲਕੁਲ ਭੇਨ ਹੋਣਾ ਹੈ ਭੈਣ ਬਣਾਇਆ ਪੈਦ ਬਣ ਕੇ ਦਿਖਾਉਂਗਾ ਮੈਂ ਕਿ ਸਰੇਮ ਕਰਿਆ ਕੈਮਰੇਮੁਰੇ ਜੇ ਇਹ ਵੀ ਬਿਨਾ ਮਤਲਬ ਤੋਂ ਕਿਸੇ ਕੋਲ ਜੇ ਚੂਘੂਗੇ ਬਿਨਾ ਮਤਲਬ ਤੋਂ ਮਾਤਾ ਦੇ ਮਾਤਾ ਕੋਲੇ ਸ਼ੰਕਰ ਸਿੰਘ ਜੀ ਹਨੂਮਾਨ ਜੀ ਮਹਾਕਾਲੀ ਦਰਵਾਜ਼ੇ ਆ ਕੇ ਚੂਪਾਏ ਆ ਇਸ ਤਰ੍ਹਾਂ ਬਾਤੀ ਦਾ ਮੁਕਦਮਾ ਦਾ ਕਿਰਣਾ ਕੋਈ ਗੱਲ ਨਹੀਂ ਹੋ ਜਾਊਗਾ ਜਮਾਨਤ ਹੋ ਜੂਗੀ ਜੇ ਜਾਇਓਗੇ ਇਸ ਤੋਂ ਫਾਂਸੀ ਦਾ ਨਹੀਂ ਲੱਗਣ ਲੱਗੀ ਪਰ ਇੱਕ ਇਨਸਾਨੀयत ਵੀ ਦੇਖੋ ਯਾਰ ਮਾੜੀ ਮੋਟੀ ਜੱਜ ਵੀ ਹੈਗੇ ਆ ਉਹਨਾਂ ਦੇ ਵੀ ਇਨਸਾਨ ਆ ਪੁਲਿਸ ਅਫਸਰਾਂ ਦੇ ਵੀ ਇਨਸਾਨ ਨੇ ਉਹ ਵੀ ਉਹਨਾਂ ਦੇ ਵੀ ਦਿਲਾ ਉਹਨਾਂ ਵੀ ਹੱਥ ਆ ਆਪਾਂ ਕਿਸੇ ਨੂੰ ਇਹਨਾਂ ਦਾ ਦੇਖੋ ਕੀ ਹਾਲਾਤ ਹੈ ਕੁੜੀ ਦੇ ਤੁਸੀਂ ਇਹਨਾਂ ਦੇ ਹੱਥ ਚ ਕਿਹੜਾ ਖਲਾਫ ਵਿੱਚ ਜਿੰਨੇ ਖੜੇ ਤੁਹਾਡੀ ਆਤਮਾ ਕਹਿੰਦੀ ਹੈ ਵੀ ਜੇ ਇਹਨਾਂ ਨੇ ਤੁਸੀਂ ਸੀਨੀਅਰ ਜਰਨਲਿਸਟ ਸੁਪਰੀਆ ਸੁਪਲਾ ਸਾਹਿਬ ਤੁਸੀਂ ਇਹਦੇ ਮੈਂ 15 19 ਜਵਾਬ ਤੋਂ ਜਾਣਨਾ ਕਿ ਇਹਨਾਂ ਨੇ ਗਲਤੀ ਕੀਤੀ ਇਹਨਾਂ ਨੇ ਤੁਹਾਡੇ ਮੀਡੀਆ ਸਾਹਮਣੇ ਮੇਰੇ ਤੋਂ ਤਿੰਨ ਚਾਰ ਵਾਰ ਮਾਫੀ ਮੰਗ ਲਈ ਮਾਤਾ ਕਾਲੀ ਤੋਂ ਮਾਫੀ ਮੰਗ ਲਈ ਆਪਾਂ ਇਸ ਤੋਂ ਵੱਧਿਆ ਫੋਰ ਮੈਂ ਤੇਰੀ ਗੱਲ ਸੁਣੋ ਕਹਿ ਰਹੇ ਹੈ ਤੇ ਇੱਕ ਬੰਦ ਸੁਣੋ ਤੇਰੀ ਵਾਈਫ ਤੇਰੀ ਪਿਆਰੀ ਹੈ ਨਾ ਹੱਥ ਸਿਰ ਤੇ ਰੱਖ ਬਈ ਦੱਸ ਤੇਰ ਤੋਂ ਕਿਸੇ ਨੇ ਮੇਰੇ ਸੰਗਠਨ ਨਿੱਕਰ ਪਈਏ ਜੇ ਵੀ ਮੰਗਡ ਕੀਤੀ ਹੋਵੇ ਜਾਂ ਕਿਸੇ ਨੇ ਮੰਗਿਆ ਹੋਵੇ ਮਤਲਬ ਕੀ ਕਿਹਾ ਸੀ ਤੈਨੂੰ ਆਣ ਕੋ ਪਹਿਲਾਂ ਮੈਂ ਇੱਕ ਬਾਤ ਬੋਲਣਾ ਚਾਹੁੰਦਾ ਸ਼ਾਇਦ ਤੁਹਾਨੂੰ ਇਹ ਬਦਲ ਲੋ ਜੀ ਤੇ ਪਰ ਜੀ ਵਾਈਫ ਮੇਰੇ ਬੱਚੀ ਜਿਹਾ ਬੜਾ ਕੁਝ ਵੀ ਨਹੀਂ ਹੈ ਮੈਂ ਅੱਜ ਨਾ ਮੇਰੀ ਵਾਈਫ ਕਿਸੇ ਤੇ ਆ ਕੇ ਕਿਹਾ ਕਿ ਕਿਸੇ ਨੇ ਮੈਨੂੰ 100 ਰੁਪਏ ਦੀ ਮੰਗਨੇ ਕੀ ਹਾਂ ਉਹ ਸਾਰੇ ਲੋਗ ਐਸੇ ਹਨ ਜੋ ਬੁਰੀ ਬਲੈਕਮੇਲ ਕਰ ਰਹੇ ਨੇ ਉਹਨਾਂ ਦੇ ਨਾਮ ਵੀ ਮੈਂ ਦਊਗਾ ਬੋਚਾ ਤੇ ਪਰ ਇਹ ਦੁਪਾਨਸ਼ੂ ਤਾਂ ਕਿ ਕੋਈ ਵੀ ਕਿਸੇ ਨੇ ਮੈਨੂੰ ਪੈਸੇ ਲਈ ਬੋਲਾ ਮੈਨੂੰ ਮੈਸੇਜ ਲੱਗ ਰਿਹਾ ਪ੍ਰਣਾਣ ਜੀ ਕਿੰਨੇ ਆਏ ਕਿੰਨੇ ਕੇ ਉਹ ਮੈਂ ਕਹਾ ਯਾਰ ਇਦਾਂ ਦੀ ਕੋਈ ਗੱਲ ਨਹੀਂ ਸੌ ਲੱਗੇ ਮੈਂ ਨਹੀਂ ਕਹਦਾ ਮੈਂ ਦੂਤਾ ਤੋਤਾ ਹਾਂ ਮੈਂ ਫਿਰ ਕਹਿੰਦਾ ਮੈਂ ਦੂਤਾ ਤੋਤਾ ਪਰ ਮੈਂ ਕਹਿੰਦਾ ਇਹਨਾਂ ਤੋਂ ਇੱਕ ਮੈਂ ਕਸਮ ਧਾ ਕੇ ਆਪਣੇ ਮੈਂ ਵੀ ਤਰੀਕਾ ਕਸਮ ਕਰਨਾ ਮਾਲ ਗਾਲੀ ਜੀ 100 ਰੁਪਿਆ ਨਾ ਲਿਆ ਨਾ ਲਵਾਂਗਾ ਔਰ ਨਾ ਮੇਰੇ ਕਿਸੇ ਬੰਦੇ ਨਾਲੇ ਮੈਨੂੰ ਨੇ ਇਹ ਵੀ ਕਿਹਾ ਮੈਂ ਕਹਿੰਦਾ ਨਹੀਂ ਸਾਡੇ ਕੋਲ ਤੂੰ ਆਇਆ ਜੇ ਅੱਜ ਤੂੰ ਆ ਤੂੰ ਕਿਸੇ ਨੂੰ ਕੋਈ ਰੁਪਈਆ ਵੀ ਦਿੱਤਾ ਜੇ ਤੂੰ ਬਲੈਕ ਮੈਨ ਹੋਇਆ ਕਿਸੇ ਨੂੰ ਵੀ ਦਿੱਤਾ ਸਾਡੇ ਤੋਂ ਬੜਾ ਖੁਸ਼ੀ ਹੋਊਗਾ ਠੀਕ ਹੈ ਸੋ ਸਭ ਨੂੰ ਬੇਨਤੀ ਹੈ ਮੈਂ ਫੇਰ ਮਾਫੀ ਤੁਹਾਡੇ ਸਾਰਿਆਂ ਤੋਂ ਮੰਗਦਾ ਕਿ ਜਿਹੜੇ ਐਸੇ ਇਸ਼ੂ ਨੂੰ ਇਸ਼ੂ ਨੂੰ ਚੱਕ ਰਹੇ ਹੋ ਬੰਦ ਕਰੋ ਇਹਨਾਂ ਨੂੰ ਥੀ ਲੈ ਲੰਦੋ ਇਹਨਾਂ ਨੂੰ ਥੀ ਲੈ ਲੰਦੋ ਇਹਨਾਂ ਨੂੰ ਜੀਨ ਲੈ ਇੰਨਾ ਕਰੋ ਕਿ ਵਿਚਾਰੇ ਕੁਝ ਹੋਰ ਕਰ ਲੈਣ